ਮੂੰਹ ਨਹੀਂ ਕਿਸੇ ਨੇ
ਮੂੰਹ ਨਹੀਂ ਬੰਨਿਆ ਕਿਸੇ ਨੇ ਵੀ, ਟੋਪੀ ਉਹਨੇ ਪਾਈ ਏ।
ਆ ਬੋਤਲਾਂ
ਇੱਕ ਮਿੰਟ, ਇੱਥੇ ਇੱਥੇ ਰੁਕ ਕੇ, ਉਤਰੇ ਉਤਰੇ।
ਲੱਕੀ ਮੀਤਪੁਰਾ। ਗੱਲ ਵੀਰੇ ਕੁਛ ਨਹੀਂ ਹੋਈ, ਇਹ ਸਭ ਨਿੱਕਾ ਜਿਹਾ ਮੁੰਡਾ ਦੁਕਾਨ ਤੇ ਕੋਈ ਕੰਮ ਕਰਦਾ ਵਾ ਤੇ ਉਹਨੂੰ ਕਿਤੇ ਇਹ ਚਪੇੜਾਂ ਚਪੂੜਾਂ ਮਾਰਦੇ ਸੀ ਤੇ ਉਹਨੇ ਆਣ ਕੇ ਕਿਤੇ ਦੱਸਿਆ ਦੁੱਸਿਆ ਤੇ ਛੋਟੇ ਬ੍ਰਦਰ ਨੇ ਉਹਦੇ ਪਾਪਾ ਨੂੰ ਫੋਨ ਲਾਤਾ ਵੀ ਤੁਸੀਂ ਇਹਨਾਂ ਨੂੰ ਬਹਾ ਕੇ ਤੁਸੀਂ ਸਮਝਾਓ ਵੀ ਤੁਸੀਂ ਬੱਚਿਆਂ ਨੂੰ ਮਰਾਉਣਾ ਥੋੜ੍ਹੀ ਆ, ਤੁਸੀਂ ਇਹਨਾਂ ਨੂੰ ਬਹਾ ਕੇ ਰਾਜੀਨਾਮਾ ਕਰਵਾ ਕੇ ਤੇ ਦੋਨਾਂ ਨੂੰ ਸਮਝਾ ਦਿਓ। ਗਾੜੀਓ ਉਹਦੇ ਡੈਡੀ ਨੇ ਪੁੱਠਾ ਸਿੱਧਾ ਬੋਲ ਕੇ ਇਹਨੂੰ ਕਿਹਾ ਵਾ ਵੀ ਮੈਂ ਇਹਨਾਂ ਨੂੰ ਛਿਤਰੋਲ ਕਰਨੀ ਇਹਨਾਂ ਦੀ ਫੜ ਕੇ, ਤੇ ਬਸ ਇੰਨੀ ਗੱਲ ਹੋਈ ਤੇ ਉਹਦੇ ਮੁੰਡੇ ਮਾਂਡੇ ਰਾਤੀ ਪੀ ਖਾ ਕੇ ਦਾਰੂ ਦੂਰੂ ਪੀ ਕੇ ਤੇ 10 ਤੋਂ 15 ਨੇ ਘਰੇ ਆ ਗਏ ਇੱਟਾਂ ਉੱਟਾਂ ਮਾਰਨ ਵਾਸਤੇ। ਬਸ ਇਹੀ ਗੱਲ ਹੋਈ। ਪਹਿਲਾਂ ਸਲੂਨ ਤੇ ਵੀ ਗਏ 7 ਵਜੇ, ਸਲੂਨ ਦੀ ਵੀਡੀਓ ਵੀ ਸਾਡੇ ਕੋਲ ਸਾਰੀ ਹੈਗੀ ਹੈ। ਸਲੂਨ ਤੇ ਵੀ 7-8 ਜਣੇ ਗਏ ਤੇ ਬਾਹਰ ਖਲੋਤੇ ਤੇ ਕਿਰਪਾਨਾਂ ਕਿਰਪੂਨਾਂ ਫੜ ਕੇ ਤੇ 4 ਜਣੇ ਅੰਦਰ ਗਏ ਬਸ। ਅਸੀਂ ਤੇ ਘਰੇ ਕੋਈ ਵੀ ਨਹੀਂ ਹੈਗਾ ਸੀ ਤੇ ਡਰਾਇੰਗ ਰੂਮ ਦੇ ਵਿੱਚ ਇੱਟਾਂ ਵੱਜੀਆਂ ਵਾ, 14 ਸਾਲ ਦੀ ਬੇਟੀ ਆ, ਉਹਨੂੰ ਖਿਡਾਉਂਦੇ ਪਏ ਸੀ ਸਾਰੇ ਨੇ ਘਰ ਦੇ ਤੇ ਇੱਟਾਂ ਜਦੋਂ ਕੱਚ ਕੁੱਚ ਸਾਰਾ ਅੰਦਰ ਆਇਆ ਤੇ ਮੇਰੇ ਫਾਦਰ ਸਾਹਿਬ ਦੇ ਵੀ ਇੱਟ ਵੱਜੀ ਸਿਰ ਦੇ ਵਿੱਚ। ਹਾਂਜੀ, 14 ਦਿਨ ਦੀ ਬੱਚੀ ਆ, ਉਹਦੇ ਨਾਲ ਸਾਰੇ ਨੇ ਖੇਡਦੇ ਪਏ ਸੀ ਡਰਾਇੰਗ ਰੂਮ ਦੇ ਵਿੱਚ, ਇਹਨਾਂ ਨੇ ਬਾਹਰੋਂ ਇੱਟਾਂ ਉੱਟਾਂ ਮਾਰਨੇ ਸਟਾਰਟ ਕੀਤੇ। ਜੇ ਕਿਤੇ ਉਹਦੇ ਵੱਜ ਜਾਂਦੀ ਤੇ ਉਹਦਾ ਕੀ ਰਹਿਣਾ ਸੀ ਭਾਈ, 14 ਸਾਲ ਦੀ ਬੱਚੀ ਦਾ।
ਹੋਰ ਕੀ ਕੀ ਨੁਕਸਾਨ ਕੀਤਾ?
ਨੁਕਸਾਨ ਤੇ ਇਹਨਾਂ ਨੇ ਬਹੁਤ ਜ਼ਿਆਦਾ ਕੀਤਾ ਭਾਈ, ਕੈਮਰੇ ਕੂਮਰੇ ਤੋੜ ਕੇ ਗਏ ਆ, ਸ਼ੀਸ਼ੇ ਸਾਰੇ ਤੋੜ ਕੇ ਗਏ, ਗਰਿੱਲਾਂ ਤੋੜ ਕੇ ਗਏ ਆ। ਆਹ ਸਾਰੀ ਇਹਨਾਂ ਦੀ ਵੀਡੀਓ ਆਉਂਦੀ ਪਈ ਆ। ਹਾਂਜੀ ਹਾਂਜੀ, ਸਾਰੀ ਆਈ ਹੈ ਜੀ। ਬੰਦੇ ਆ ਕੋਈ ਸਾਰਾ ਕਲੀਅਰ ਆਉਣ ਡਿਆ ਵਾ, ਇਹਦੇ ਵਿੱਚ ਸਾਰਾ ਕੁਝ ਦਿਖੂਗਾ ਆਪਣੇ ਆਪ ਹੀ, ਕਿਹੜੇ ਕਿਹੜੇ ਬੰਦੇ, ਨਾ ਇਹਨਾਂ ਨੂੰ ਮੂੰਹ ਬੰਨੇ, ਨਾ ਇਹਨਾਂ ਨੂੰ ਕੋਈ ਗਲਤ, ਸਿੱਧੀ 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 ਬਦਮਾਸ਼ੀ ਹੋ ਗਈ ਹੈ ਜੀ। ਇਹਦੇ ਵਿੱਚ ਕੋਈ ਸੇਫ ਥੋੜ੍ਹੀ ਹੈਗਾ ਇਹਦੇ ਵਿੱਚ। ਫਿਰ ਖਾਸੇ ਦੇ ਸਾਰੇ ਮੁੰਡੇ ਹੈਗੇ, ਕੋਈ ਹੈਗੇ ਖੰਡ ਵਾਲੇ ਦੇ ਇੱਦਾਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਇਹ ਅੱਜ ਤੋਂ ਪਹਿਲਾਂ ਵੀ 1.5-2 ਸਾਲ ਪਹਿਲਾਂ ਸਾਡੇ ਘਰੇ ਗੋਲੀਆਂ ਗਾਲੀਆਂ ਚੱਲੀਆਂ, ਸਾਨੂੰ ਪੂਰਾ ਯਕੀਨ ਆ ਵੀ ਇਹਦੇ ਵਿੱਚ ਵੀ ਇਹੋ ਇਨਵੋਲਵ ਹੈਗੇ, ਇਹੋ ਹੀ ਮੁੰਡੇ ਹੈਗੇ ਆ। ਤੇ ਉਹ ਤਰ੍ਹਾਂ ਸਾਡੀ ਇਹਨਾਂ ਨਾਲ ਕੋਈ ਰੰਜਿਸ਼ ਨਹੀਂ ਹੈਗੀ ਤੇ ਜਦੋਂ 2 ਸਾਲ ਪਹਿਲਾਂ ਸਾਡੇ ਘਰੇ ਫਾਇਰਿੰਗ ਹੋਈ ਆ, ਉਹ ਵੀ ਇਹਨਾਂ ਨੇ ਕਰਵਾਈ ਹੋ ਸਕਦੀ ਹੈ। ਸਾਨੂੰ ਮੰਗ ਇਹੋ ਵੀ ਇਹਨਾਂ ਨੂੰ ਫੜ ਕੇ ਭਾਈ ਇਹਨਾਂ ਦਾ ਇਨਸਾਫ ਕੀਤਾ ਜਾਵੇ ਤੇ ਇਹਨਾਂ ਨੂੰ ਸਾਰੀ ਪੁੱਛਗਿੱਛ ਕੀਤੀ ਜਾਵੇ ਵੀ ਕੌਣ ਕੌਣ ਆਇਆ ਹੈ।
ਸਾਰਾ ਖਿਲਾਰਾ ਪਾ ਲਿਆ।
ਹੈਗੇ ਅੱਧੇ ਹੁਣ।
ਬਾਹਰ ਆ ਗਏ ਆ।
ਬਾਹਰ ਆ ਗਏ।
15-20 ਮਿੰਟ ਦੀ ਗੇਮ ਪਾਈ ਇਹਨਾਂ ਨੇ।
ਆ ਵਾਧੂ ਮੁੰਡਾ ਵੇ ਵੇ ਮੁੰਡਾ।
ਇੱਕ ਗੱਡੀ 'ਚ ਛੇ ਛੇ ਆ ਤੇ ਚਲੋ ਇੱਧਰੋਂ ਆਏ ਆ ਕਿਉਂਕਿ ਖਾਸੇ ਦੇ ਆ, ਇਹ ਥੋੜੀ ਗੱਡੀ 'ਚ ਹੋਣੇ, ਬਾਕੀ ਪੰਜ ਪੰਜ 10 10 ਛੇ ਛੇ ਮੁੰਡੇ ਗੱਡੀ 'ਚ ਬਹਿ ਕੇ ਆਏ ਆ।
ਕੋਈ ਮੰਗਾਏ ਜਿਹੜੇ ਇਹਨਾਂ ਨੇ।
ਜਾਣਦੇ ਤੁਸੀਂ ਇਹਨਾਂ ਨੂੰ?
ਮੈਂ ਸਾਰਿਆਂ ਨੂੰ ਜਾਣਦੇ।
ਹਾਂ, ਵਾਧੂ ਖਲੋਤੇ ਆ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਂ ਜਗਜੀਤ ਸਿੰਘ ਹੈ ਜੀ।
ਕਿਹੜੇ ਇਲਾਕੇ ਦੇ ਹੋ?
ਇਹ ਖਾਸਾ ਅੱਡਾ ਜੀ ਆਪਣਾ।
ਕੀ ਗੱਲ ਕੀ ਰਾਤੀ ਝਗੜੇ?
ਰਾਤੀ ਝਗੜੇ 'ਚ ਹੋਈ, ਆਪਣੀ ਕੋਈ ਗੱਲਬਾਤ ਨਹੀਂ ਹੋਈ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਸੀ, ਠੀਕ ਹੈ। ਉਹ ਆਪ ਮਤਲਬ ਇੱਥੇ ਦੋ ਮੁੰਡੇ ਕਲੋਨੀ 'ਚ ਪਹਿਲਾਂ ਆਪਣੇ ਕਲੋਨੀ 'ਚ ਪ੍ਰਧਾਨ ਬਣਾਏ ਉਹਨਾਂ, ਤੇ ਉਹ ਉੱਦਾਂ ਕਰਕੇ ਉਹਨਾਂ ਨਜਾਇਜ਼ ਨਾ, ਉਹ ਛੋਟੇ ਜਿਹੇ ਬੱਚੇ ਨੇ ਉਹਦੇ ਬੱਚੇ ਦੇ ਮਾਰਤੀ, ਮੁੱਕੀ ਮਾਰਤੀ। ਉਹਨੇ ਡੱਕਿਆ ਵੀ ਮਤਲਬ ਤੂੰ ਚਪੇੜ ਮੈਂ, ਤੇ ਉਹ ਫਿਰ ਉਹਨਾਂ ਨੇ ਕੋਈ ਰੰਜਿਸ਼ ਨਹੀਂ ਸੀ ਉਹਨਾਂ ਨਾਲ, ਪਰ ਫਿਰ ਵੀ ਉਹਨਾਂ ਨੇ ਬੇਟੇ ਦੇ ਨਾ 10-12 ਜਾਣੇ ਗਲ ਪੈ ਗਏ, ਤੇ ਉਦੋਂ ਬਾਅਦ ਉਹਨਾਂ ਨੇ ਉਹਦੇ ਠੁੱਡ ਮਾਰੇ। ਤੇ ਅਗਲੇ ਦਿਨ ਆਪਾਂ ਮਤਲਬ ਉਹਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ ਆ, ਵੀ ਚੱਲ ਕੋਈ ਨਹੀਂ ਬਹਿ ਕੇ ਨਿਬੇੜ ਲੈਂਦੇ। ਤੇ ਦੂਜਾ ਜਿਹੜੇ ਇੱਥੇ ਸਾਡੇ ਲਵ ਤੇ ਲੱਕੀ ਆ, ਇਹ ਸੈਲੂਨ ਨੇ ਆਪਣੇ ਇੱਥੇ, ਤੇ ਉਹਨਾਂ ਨੇ ਉਹਨੂੰ ਨਜਾਇਜ਼ ਆਂਦੇ ਵੀ ਮਤਲਬ ਅਸੀਂ ਤੇ ਫਿਰ ਵਿੱਚ ਆਵਾਂਗੇ। ਉਹਨਾਂ ਨੇ ਕਰਕੇ ਅਸੀਂ ਤੇ ਚਲੋ ਉਹਨਾਂ ਨਾਲ ਗੱਲ, ਉਹਨਾਂ ਫਿਰ ਰਾਤ 1 ਵਜੇ ਆ ਕੇ ਤੇ ਸਾਡੀ ਆ ਭੰਨ ਤੋੜ ਕੀਤੀ ਆ।
ਕਿੰਨੇ ਕਿੰਨੇ ਮੁੰਡੇ ਜੋ?
12 ਜਾਣੇ ਸੀ ਜੀ, 12-13 ਜਾਣੇ ਹੈਗੇ ਸੀ।
ਕਿਹੜੇ ਕਿਹੜੇ ਹਥਿਆਰ ਸੀ?
ਨਹੀਂ, ਸਾਡੇ ਤੋਂ ਉਹਨਾਂ ਕੋਲ ਮਤਲਬ ਦਾਤਰ ਸੀ ਤੇ ਆ ਅੱਜ ਤੋਂ ਟਾਈਲਾਂ ਫੜ ਕੇ ਲਾਏ ਆ, ਕੋਈ ਦਾਤਰ ਸੀ, ਸਲੈਗਰ ਸੀ। ਇਹੀ ਕੋਈ ਆ ਸਰ ਬਾਥਰੂਮ ਦਾ ਕੋਈ 5-10 ਹਜ਼ਾਰ ਦਾ, ਮਤਲਬ ਕੋਈ ਛੋਟਾ ਨਾ 20,000 ਰੁਪਈਆ ਆਪਣਾ ਇੱਥੇ ਸਾਡੇ ਮਾਤਾ ਜੀ ਪੈਨਸ਼ਨ ਲਿਆਏ ਸੀ, ਕੱਲ੍ਹ ਲਿਆਏ ਸੀ, ਤੇ ਰਾਤ ਆ ਕੇ ਉਹਨਾਂ ਨੇ ਆਪਣੇ ਫੋਲਾ ਫਾਲੀ ਕੀਤੀ ਇੱਥੇ ਉਹਨਾਂ ਨੇ, ਤੇ ਇੱਥੋਂ ਆਪਣੇ ਪਰੇ ਅਲਮਾਰੀ ਅਲਮੂਰੀ ਫੋਲ ਕੇ ਉੱਥੇ ਪਿਆ, ਉੱਥੋਂ ਫੜ ਕੇ ਲੈ ਗਏ, ਕੋਈ 10-12 ਜਾਣੇ ਹੈਗੇ ਸੀ। ਹਾਂਜੀ, CCTV ਨਹੀਂ ਜੀ, ਆਪਣੇ ਮੋੜ ਤੇ ਹੈ ਜੀ, ਉਹਨਾਂ ਨੇ ਫਿਰ ਆਂਦੇ ਵੀ ਕਢਾ ਕੇ ਦੇ ਦਾਂਗੇ। ਹਾਂਜੀ, ਆਪਾਂ ਨੇ ਵੀ ਜੋ ਵੀ ਇਹਦਾ ਇਨਸਾਫ ਦਿੱਤਾ ਦਵਾਇਆ ਜਾਵੇ ਮੈਨੂੰ।
ਰਾਤੀ ਕੰਪਲੇਂਟ ਆਈ 112 ਤੇ, ਇੱਕ ਹਮੀਦਪੁਰੇ ਤੋਂ, ਇੱਕ ਤੋਂ ਦੋ ਪਾਰਟੀਆਂ ਦੀ ਦਰਖਾਸਤ ਆਈ ਹੈ, ਇੱਕ ਡਾਕਟਰ ਬੋਬੀ ਵੱਲੋਂ, ਤੇ ਦੋਵੇਂ ਪਾਰਟੀਆਂ ਵੱਲੋਂ ਜਿਹੜੀ ਆ ਵੇ ਕੀਤੀ ਗਿਆ ਤੇ ਜਿਹੜੀ ਹੁਣ ਇਹਦੀ ਵੈਰੀਫਾਈ ਕਰਦੇ ਆ। ਰਾਤ ਵੀ ਗਏ ਆ, ਰਾਤ ਦੀਆਂ ਹਨੇਰਾ ਨਗਰ ਵੈਰੀਫਾਈ ਨਾ, ਹੁਣ ਵੈਰੀਫਾਈ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਦੋਵਾਂ ਪਾਰਟੀਆਂ ਤੇ।